ਪਟਿਆਲਾ ਦੇ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਪਹਿਲੇ ਨਵਰਾਤਰੇ ਵਾਲੇ ਦਿਨ ਸ਼ਰਧਾਲੂ ਹੋ ਰਹੇ ਨੇ ਨਤਮਸਤਕ। ਮੰਦਿਰ ਕਮੇਟੀ ਵੱਲੋਂ ਸ਼ਰਧਾਲੂਆਂ ਦੇ ਲਈ ਕੀਤੇ ਗਏ ਨੇ ਪੁਖਤਾ ਇੰਤਜ਼ਾਮ। ਪਹਿਲੇ ਨਵਰਾਤਰੇ ਵਾਲੇ ਦਿਨ ਪਟਿਆਲਾ ਦੇ ਇੱਥੇ ਸ਼੍ਰੀ ਕਾਲੀ ਮਾਤਾ ਮੰਦਿਰ ਨੂੰ ਫੁੱਲਾਂ ਤੇ ਲੜੀਆਂ ਦੇ ਨਾਲ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਸਜਾਇਆ ਗਿਆ ਹੈ। ਦੇਖੋ ਤੁਸੀਂ ਵੀ ਅਲੌਕਿਕ ਨਜ਼ਾਰਾ।
ਹਾਂਜੀ ਸਰ, ਅੱਜ ਪਹਿਲਾ ਨਵਰਾਤਰਾ ਹੈ, ਤੁਸੀਂ ਵੀ ਮੱਥਾ ਟੇਕਣ ਆਏ ਹੋ ਮਾਤਾ ਦੇ ਦਰਬਾਰ ਤੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਜੈ ਮਾਤਾ ਦੀ। ਸਾਰੇ ਜਿੰਨੇ ਵੀ ਇੱਥੇ ਭਗਤ ਤੁਹਾਨੂੰ ਦਿਖ ਰਹੇ ਨੇ ਹਨਾ, ਸਾਰਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਮਾਤਾ ਰਾਣੀ ਦਾ ਨਵਰਾਤਰੇ ਹੈ ਤੇ ਪਹਿਲਾ ਨਵਰਾਤਰਾ ਸਭ ਤੋਂ ਵੱਡੀ ਗੱਲ, ਸਾਰਿਆਂ 'ਚ ਉਤਸ਼ਾਹ ਹੁੰਦਾ ਹੈ ਤੇ ਬਹੁਤ ਅੱਛਾ ਲੱਗਦਾ ਆ ਕੇ, ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਹਨਾ। ਬਹੁਤ ਮਨ ਨਾਲ ਤੇ ਦਿਲ ਨਾਲ ਬੰਦਾ ਇੱਥੇ ਆਉਂਦਾ ਹੈਗਾ।
ਗੱਲ ਕਰੀਏ ਬੱਚੇ ਛੋਟੇ ਛੋਟੇ, ਗਰਮੀ ਦਾ ਟਾਈਮ ਹੈ, ਬੰਦੋਬਸਤ ਦੀ ਗੱਲ ਕਰੀਏ, ਸੁਰੱਖਿਆ ਦੀ ਗੱਲ ਕਰੀਏ, ਕਿੰਨਾ ਕੁ ਬੰਦੋਬਸਤ ਕੀਤੇ ਗਏ ਹੈ?
ਤੇ ਬੰਦੋਬਸਤ ਸੁਰੱਖਿਆ ਬਹੁਤ ਅੱਛਾ ਕੀਤਾ ਹੈ ਜੀ ਤੇ ਪਿਛਲੇ ਸਾਲ ਨਾਲੋਂ ਵੀ ਹੋਰ ਜ਼ਿਆਦਾ ਅੱਛਾ ਕੀਤਾ। ਜਿਵੇਂ ਮੈਂਨੇ ਅਖਬਾਰ 'ਚ ਪੜ੍ਹਿਆ, ਉਸ ਹਿਸਾਬ ਨਾਲ ਉਹੀ ਚੀਜ਼ ਦਿਖ ਵੀ ਰਹੀ ਹੈ। ਚਾਹੇ ਬੱਚੇ ਹੈ ਚਾਹੇ ਬਜ਼ੁਰਗ ਹੈ, ਉਹਨਾਂ ਵਾਸਤੇ ਸਾਰਿਆਂ ਵਾਸਤੇ ਬਿਲਕੁਲ ਸਹੀ ਕੀਤਾ ਹੈ।
ਪਾਣੀ ਪੂਣੀ ਦੀ ਬੰਦੋਬਸਤ ਵਗੈਰਾ
ਸਭ ਕੁਝ ਹੈਗਾ, ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਪੇਸ਼ੀ ਲੱਗ ਨਹੀਂ ਰਹੀ। ਬਾਕੀ ਦੇਖੋ ਹਾਲੇ ਪਹਿਲਾ ਨਰਾਤਾ, ਜਿਵੇਂ ਜਿਵੇਂ ਹੋਰ ਵਧਦਾ ਜਾਏਗਾ, ਜਿਵੇਂ ਸਾਰੇ ਨਰਾਤੇ ਆਉਂਦੇ ਰਹਿਣਗੇ, ਜੇ ਐਵੇਂ ਹੀ ਸਭ ਕੁਝ ਰਿਹਾ ਸਿਸਟਮ ਤਾਂ ਬਹੁਤ ਵਧੀਆ ਲੱਗੇਗਾ।
ਮੰਨਤਾਂ ਦੀ ਗੱਲ ਕਰੀਏ, ਜਿਵੇਂ ਇਤਿਹਾਸਕ ਮੰਦਿਰ ਹੈ, ਦੂਰੋਂ ਦੂਰੋਂ ਲੋਕ ਮੰਨਤਾਂ ਮੰਗਣ ਆਉਂਦੇ ਨੇ, ਤੁਸੀਂ ਵੀ ਕੋਈ ਮੰਨਤ ਮੰਗਣ ਆਏ ਹੋ, ਜਿਵੇਂ ਮੱਥਾ ਟੇਕਣਾ ਜਾਂ ਕੋਈ ਕਰਨਾ?
ਦੇਖੋ ਜੀ, ਸਭ ਕੁਝ ਬਰਾਬਰ ਹੈ ਹਨਾ, ਤਾਂ ਮਾਤਾ ਰਾਣੀ ਹੈ, ਭਗਵਾਨ ਜੀ, ਸਾਰੇ ਸੇਮ ਹੀ ਹੈ, ਤਾਂ ਸਭ ਬਰਾਬਰ ਹੀ ਹੈ ਜੀ।
ਠੀਕ ਹੈ ਸਰ, ਤੁਹਾਡਾ?
ਰਮਨਪ੍ਰੀਤ ਸਿੰਘ।
ਸਰ, ਸਿਕਿਉਰਿਟੀ ਪੁਆਇੰਟ ਆਫ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜਿਹੜੇ ਮੰਦਿਰ ਦੇ ਵਿੱਚ ਤੁਹਾਡੇ ਵੱਲੋਂ ਕੀਤੇ ਗਏ?
ਜੀ, ਮੈਂ ਵਿਰਾਸਤ ਸਿਕਿਉਰਿਟੀ ਸਰਵਿਸਿਜ਼ ਤੋਂ ਕੰਪਨੀ ਹੈਡ ਹੈਗਾ। ਸੋ ਸਾਡੇ ਐਟ ਪ੍ਰੈਜ਼ੈਂਟ ਲਗਭਗ 80-85 ਸਿਕਿਉਰਿਟੀ ਗਾਰਡਸ ਵਗੈਰਾ ਤੇ 8 ਸੁਪਰਵਾਈਜ਼ਰ ਸਾਡੇ ਖੜੇ ਹੋਏ ਨੇ। ਗਰਮੀ ਦਾ ਟਾਈਮ ਹੈਗਾ, ਦੂਰ ਦੂਰ ਤੋਂ ਸ਼ਰਧਾਲੂ ਆ ਰਹੇ ਨੇ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹ ਜਿਹੜੇ ਦੂਰੋਂ ਸ਼ਰਧਾਲੂ ਆ ਰਹੇ ਨੇ, ਨੇੜੇ ਦੇ ਆ ਰਹੇ ਨੇ, ਉਹ ਵਧੀਆ ਤਰੀਕੇ ਨਾਲ ਉਰੇ ਆ ਕੇ ਦਰਸ਼ਨ ਕਰਕੇ ਜਾਣ। ਅਸੀਂ ਇੱਕ ਸਿਕਿਉਰਿਟੀ ਪੋਸਟ ਦੇ ਵਿੱਚ ਇੱਕ ਸਪੈਸ਼ਲ ਨੰਬਰ ਰੱਖਿਆ ਹੋਇਆ ਹੈ। ਕਿਸੇ ਨੂੰ ਕੋਈ ਦੁੱਖ ਤਕਲੀਫ, ਕੋਈ ਪਰੇਸ਼ਾਨੀ ਹੋ ਰਹੀ ਹੋਏ, ਉਹਦੇ ਨਾਲ ਪ੍ਰੋਪਰਲੀ ਉਹਨਾਂ ਨੂੰ ਕੋਆਪਰੇਟ ਕਰਕੇ ਉਹਨਾਂ ਨੂੰ ਸਪੋਰਟ ਕਰ ਰਹੇ ਹੈਗੇ ਆ। ਤੇ ਨਾਲ ਹੀ
ਕਿੰਨੇ ਮੇਲ, ਕਿੰਨੇ ਫੀਮੇਲ ਨੇ?
ਸਰ, ਇਸ ਟਾਈਮ 20 ਫੀਮੇਲ ਨੇ, ਕੁੜੀਆਂ ਨੇ ਜੀ, ਤੇ 60 ਮੇਲ ਗਾਰਡਸ ਨੇ ਤੇ 8 ਸੁਪਰਵਾਈਜ਼ਰ ਸਾਡੇ ਖੜੇ ਨੇ ਜਿਸ ਟਾਈਮ।
ਇਹ ਪੂਰੇ ਮੰਦਿਰ ਦੇ ਚੱਪੇ ਚੱਪੇ ਵੀ ਸਿਕਿਉਰਿਟੀ ਹੈ ਜੀ?
ਜੀ ਬਿਲਕੁਲ ਜੀ, ਸਾਡੇ ਹਰੇਕ ਲੋਕੇਸ਼ਨ ਤੇ, ਹਰੇਕ ਪੁਆਇੰਟ ਤੇ ਸਾਡੇ ਸਿਕਿਉਰਿਟੀ ਗਾਰਡਸ ਵਗੈਰਾ ਖੜੇ ਨੇ ਜੀ। ਤੇ ਲਗਭਗ ਅਸੀਂ 4 ਸਾਲ ਤੋਂ ਸਾਡੀ ਸਿਕਿਉਰਿਟੀ ਸਰਵਿਸਿਜ਼ ਚੱਲ ਰਹੀਆਂ ਨੇ ਤੇ ਕਾਫੀ ਅੱਛੇ ਤਰੀਕੇ ਨਾਲ ਸਾਨੂੰ ਉਹਦੇ ਲੋਕੇਸ਼ਨ ਦੇ ਬਾਰੇ ਸਾਨੂੰ ਸਾਰਾ ਕੁਝ ਪਤਾ ਹੈ ਕਿ ਕਿਸ ਟਾਈਪ ਦੇ ਕਿੱਥੇ ਜ਼ਰੂਰਤ ਦੇ ਮੁਤਾਬਕ ਸਾਨੂੰ ਸਿਕਿਉਰਿਟੀ ਗਾਰਡਸ ਵਗੈਰਾ ਪ੍ਰੋਵਾਈਡ ਕਰਨੇ ਨੇ, ਉਹਦੇ ਮੁਤਾਬਕ ਅਸੀਂ ਉਹਦੇ ਅਕੋਰਡਿੰਗ ਅਸੀਂ ਪ੍ਰਬੰਧ ਕੀਤੇ ਹੋਏ ਨੇ ਜੀ।
ਜੈ ਮਾਤਾ ਪੰਡਿਤ ਜੀ।
ਜੈ ਮਾਤਾ ਕੀ ਜੀ।
ਪੰਡਿਤ ਜੀ, ਅੱਜ ਪਹਿਲਾ ਨਵਰਾਤਰਾ ਹੈਗਾ।
ਹਾਂਜੀ ਹਾਂ।
ਅੱਜ ਦੇ ਨਵਰਾਤਰੇ ਕੀ ਮਹੱਤਵ ਹੈਗੀ?
ਸਰ, ਜਿਵੇਂ ਕਿ ਸਭ ਜਾਣਦੇ ਹੈ, ਮਤਲਬ ਇੱਕ ਸ਼ਲੋਕ ਹੈ, ਪ੍ਰਥਮ ਸ਼ੈਲਪੁੱਤਰੀ ਚ ਦਵਿਤੀਯ ਬ੍ਰਹਮਚਾਰਨੀ ਤ੍ਰਿਤੀਯ ਚੰਦਰਘੰਟੇਤੀ ਕੁਸ਼ਮਾਂਡੇਤੀ ਚਤੁਰਥਕਮ ਪੰਚਮ ਸਕੰਦ ਮਾਤੇਤੀ ਸ਼ਸ਼ਟਮ ਕਾਤਿਆਨੀ ਸਪਤਮ ਕਾਲਰਾਤਰੀ ਮਹਾਗੌਰੀ ਤੀ ਚ ਅਸ਼ਟਮ ਨਵਮ ਸਿੱਧਾਤਰੀ। ਨਵ ਦੁਰਗਾ ਪ੍ਰਕਿਰਤੀ, ਮਤਲਬ ਨੌ ਦੁਰਗਾ ਮਾਤਾ ਦੇ ਨੌ ਰੂਪ ਨੇ, ਦੁਰਗਾ ਮਾਤਾ ਦੇ ਨੌ ਰੂਪ ਨੇ, ਜਿਹਦੇ ਚੋਂ ਪ੍ਰਥਮ ਸ਼ੈਲਪੁੱਤਰੀ ਮਾਤਾ ਦਾ ਹੈ। ਅੱਜ ਦਾ ਨਵਰਾਤਰਾ ਸ਼ੈਲਪੁੱਤਰੀ ਮਾਤਾ ਦੇ ਨਾਮ ਤੇ ਹੈ।
ਅੱਜ ਨਵਰਾਤਰੇ ਦੀ ਕੀ ਮਹੱਤਵਤਾ ਹੈਗੀ ਤੁਹਾਡੇ ਵੱਲੋਂ?
ਮਹੱਤਵ ਦੇਖੋ, ਜਿਵੇਂ ਕਿ ਦੁਰਗਾ ਮਾਤਾ ਸ਼ਕਤੀ ਦਾ ਪ੍ਰਤੀਕ ਹੈ, ਉਵੇਂ ਨਵ ਦੇ ਨਵ ਦੁਰਗਾ ਜਿਹੜੀ ਹੈ ਉਹ ਸ਼ਕਤੀ ਦਾ ਪ੍ਰਤੀਕ ਹੀ ਹੈ। ਤਾਂ ਦੁਰਗਾ ਮਾਤਾ ਦਾ ਜਿਹੜਾ ਅੱਜ ਪਹਿਲਾ ਨਵਰਾਤਰਾ ਹੈ, ਇੱਥੋਂ ਹੀ ਸ਼ਕਤੀ ਦਾ ਰੂਪ ਸ਼ੁਰੂ ਹੋ ਜਾਂਦਾ ਹੈ ਜੀ।
ਜੀ, ਸੋ ਇਤਿਹਾਸਿਕ ਕਾਲੀ ਮਾਤਾ ਮੰਦਿਰ ਹੈਗਾ, ਕਿੱਥੋਂ ਕਿੱਥੋਂ ਲੋਕ ਮੱਥਾ ਟੇਕਣ ਆਉਂਦੇ ਨੇ, ਕੀ ਮਹੱਤਤਾ ਹੈ ਮੰਦਿਰ ਦੀ?
ਸਰ, ਜਿਵੇਂ ਕਿ ਕਾਲੀ ਮਾਤਾ ਮੰਦਿਰ ਦਾ ਬਾਰੇ ਤੁਸੀਂ ਜਾਣਦੇ ਕਿ 100 ਸਾਲ ਹੋ ਗਏ ਲਗਭਗ। ਮਹਾਰਾਜਾ ਭੁਪਿੰਦਰ ਸਿੰਘ ਨੇ 1924 ਵਗੈਰਾ 'ਚ ਇਹਦੀ ਸਥਾਪਨਾ ਕੀਤੀ ਸੀ। ਇਸ ਵਾਰ 100 ਸਾਲ ਹੋ ਗਏ ਉਸਦੇ।
ਜੀ।
ਅਤੇ ਇਹਦੀ ਮਾਨਤਾ ਧੀਰੇ ਧੀਰੇ ਵੱਧਦੀ ਚਲੀ ਗਈ, ਸਾਰੇ ਆਸ-ਪਾਸ ਇਹਦੀ ਉਹ ਫੈਲਦੀ ਚਲੀ ਗਈ, ਇਹਦੀ ਪਬਲਿਸਿਟੀ ਹੁੰਦੀ ਚਲੀ ਗਈ। ਤਾਂ ਆਸ-ਪਾਸ ਦੇ ਜਿਹੜੇ ਸਟੇਟ ਕਹੋ, punjab, ਹਰਿਆਣਾ, ਹਿਮਾਚਲ ਔਰ ਦਿੱਲੀ ਔਰ ਵੈਸਟਰਨ ਯੂਪੀ, ਜਿਹੜਾ ਵੈਸਟਰਨ ਯੂਪੀ ਦਾ ਪਾਰਟ ਹੈ, ਉੱਥੋਂ ਵੀ ਬਹੁਤ ਜ਼ਿਆਦਾ ਸ਼ਰਧਾਲੂ ਸਾਡੇ ਕੋਲ ਕਾਲੀ ਮਾਤਾ ਮੰਦਿਰ ਮੱਥਾ ਟੇਕਣ ਆਉਂਦੇ ਨੇ।
ਜੀ। ਠੀਕ, ਅੱਜ ਦੇ ਜਿਹੜੀ ਖਾਸ ਵਰਤ ਵੀ ਰੱਖਦੇ ਨੇ, ਵਰਤ ਕਿਸ ਮਹੱਤਤਾ ਨਾਲ ਰੱਖਣਾ ਚਾਹੀਦਾ ਹੈਗਾ ਸ਼ਰਧਾਲੂ?
ਸਰ, ਮਹਾਸ਼ਕਤੀ ਦਾ ਵਰਤ ਹੈ ਜੀ, ਕਾਲੀ ਮਾਤਾ ਇਹਨਾਂ ਦਾ, ਦੁਰਗਾ ਮਾਤਾ ਦਾ ਵਰਤ ਹੈ। ਸੋ ਇਹ ਆਪਣੀ ਹਰ ਮਨੋਕਾਮਨਾ ਨੂੰ ਪੂਰੀ ਕਰਨ ਵਾਸਤੇ ਆਪਾਂ ਇਸ ਵਰਤ ਦਾ ਔਰ ਆਪਣੇ ਇੰਟਰਨਲ ਸ਼ਕਤੀ ਨੂੰ ਡਿਵੈਲਪ ਕਰਨ ਵਾਸਤੇ ਇਹਨਾਂ ਦਾ ਵਰਤ ਰੱਖਿਆ ਜਾਂਦਾ ਹੈ ਜੀ।
ਜੀ, ਸੋ ਜਿਹੜਾ ਹੈਗਾ ਸ਼ਰਧਾਲੂਆਂ ਦੇ ਕਿਸ ਤਰ੍ਹਾਂ ਦਾ ਚੜਾਵਾ ਚੜ੍ਹਦਾ ਹੈਗਾ ਸੋ ਮੰਦਿਰ ਦੇ ਵਿੱਚ?
ਹਾਂ, ਇਹਦੇ 'ਚ ਦੋ ਤਰੀਕੇ ਦੀ ਚੀਜ਼ਾਂ ਨੇ ਜੀ, ਇੱਕ ਵੈਸ਼ਨੋ ਤਰੀਕੇ ਨਾਲ ਜਿਹੜੇ ਲੋਕ ਆਉਂਦੇ ਨੇ ਔਰ ਇੱਕ ਬਾਮ ਮਾਰਗੀ ਤਰੀਕੇ ਦੇ ਨਾਲ। ਤਾਂ ਬਾਮ ਮਾਰਗ ਦੇ ਵਿੱਚ ਇਹ ਹੈ ਕਿ ਬੱਕਰੇ ਦੀ, ਮੁਰਗੇ ਦੀ ਬਲੀ ਦਿੱਤੀ ਜਾਂਦੀ ਹੈ ਔਰ ਉਸੇ ਨੂੰ ਜਦੋਂ ਆਪਾਂ ਵੈਸ਼ਨੋ ਤਰੀਕੇ ਨਾਲ ਲੈ ਜਾਂਦੇ ਹਾਂ ਤਾਂ ਉੱਥੇ ਆਪਾਂ ਮੁਰਗੇ ਦੀ ਜਗ੍ਹਾ ਨਾਰੀਅਲ ਔਰ ਬੱਕਰੇ ਦੀ ਜਗ੍ਹਾ ਇਸ ਨੂੰ ਪੇਠੇ ਦੀ ਬਲੀ ਦਿੱਤੀ ਜਾਂਦੀ ਹੁੰਦੀ ਹੈ ਜੀ।
ਇਤਿਹਾਸਿਕ ਕਾਲੀ ਮਾਤਾ ਮੰਦਿਰ ਹੈਗਾ, ਇੱਥੇ ਜਿਹੜਾ ਹੈਗਾ ਮਦਰੇ ਦਾ ਪ੍ਰਸ਼ਾਦ ਚੜ੍ਹਦਾ, ਉਹ ਕਿਸ
ਸਰ, ਸ਼ਰਾਬ ਜਿਵੇਂ ਇੱਕ ਆਰਮੀ ਦੇ ਵਿੱਚ ਇੱਕ ਇੰਪੋਰਟੈਂਸ ਰੱਖਦਾ ਹੈ ਨਾ ਕਿ ਵੀ ਇਨਸਾਨ ਨੂੰ ਨਾ ਮਤਲਬ ਤਾਮਸੀ ਭੋਜਨ ਹੈ, ਮਤਲਬ ਬੰਦੇ ਦੇ ਦਿਮਾਗ ਦੇ ਉੱਤੇ ਜਨੂੰਨ ਚੜ੍ਹਿਆ ਰਹਿੰਦਾ ਹੈ, ਤਾਂ ਉਹ ਚੀਜ਼ ਹੈ। ਜਦੋਂ ਰਾਖਸ਼ਾਂ ਦਾ ਵਧ ਕਰਨਾ ਸ਼ੁਰੂ ਕੀਤਾ ਮਾਤਾ ਨੇ ਤਾਂ ਉਹ ਜਨੂੰਨ ਖਤਮ ਨਾ ਹੋਏ, ਉਹ ਉਸ ਦੇ ਟਾਈਮ 'ਤੇ ਸ਼ਰਾਬ ਦਾ ਇਸਤੇਮਾਲ ਕੀਤਾ ਗਿਆ, ਮਤਲਬ ਮਦਿਰਾ ਦਾ ਇਸਤੇਮਾਲ ਉਦੋਂ ਤੋਂ ਹੋਣਾ ਸ਼ੁਰੂ ਹੋਇਆ ਸੀ।
ਠੀਕ।